ਵੀ ਜੇ ਸਰਕਾਰ ਗੌਰ ਨਹੀਂ ਕਰ ਰਹੀ, ਲੋਕ ਸੁੱਤੇ ਨਹੀਂ ਹੋਏ। ਤੁਸੀਂ ਕਿਸਾਨ ਨੂੰ ਇੱਕ ਹਲ ਵਾਗ ਨਾ ਸਮਝੋ, ਕਿਸਾਨ ਚੇਤਨ ਆ। ਜਿਨ੍ਹਾਂ ਦੇ ਲੋਕਾਂ ਦੇ ਵੇਹਾਂ ਤੇ ਤੁਸੀਂ ਜਾ ਰਹੇ ਹੋ, ਉਹ 70 ਲੱਖ ਕਰੋੜ ਰੁਪਈਆ ਉਹਨਾਂ ਦਾ ਤੁਸੀਂ ਟੈਕਸ ਮਾਫ ਕੀਤਾ ਪਿਛਲੇ 10 ਸਾਲਾਂ 'ਚ। ਇਹ ਆਮ ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਕੱਢ ਕੇ ਕੁਝ ਧਨਾਢ 22-23 ਘਰਾਣਿਆਂ ਦੇ ਢਿੱਡਾਂ 'ਚ ਸਰਕਾਰ ਪਾ ਰਹੀ ਹੈ।
ਲੁਧਿਆਣੇ ਜ਼ਿਲ੍ਹੇ ਵਿੱਚੋਂ ਜਿਹੜਾ ਕਿ ਬੜੀ ਮੁਸ਼ਕਲ ਨਾਲ ਥੋੜ੍ਹੀਆਂ ਵੋਟਾਂ ਤੇ ਜਿੱਤਿਆ, ਔਰ ਉਹਨੂੰ ਚੰਗੀ ਤਰ੍ਹਾਂ ਪਤਾ ਵੀ ਉਹ ਕਿਹਦੀਆਂ ਵੋਟਾਂ ਤੇ ਜਿੱਤਿਆ। ਕਿਹੜੇ ਮੂੰਹ ਨਾਲ ਸਾਨੂੰ ਦੁਬਾਰਾ ਇਹ ਕਹਿਣਗੇ ਅਸੀਂ ਤੁਹਾਡੇ ਨਾਲ ਆ?
ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੇ ਕਿਸਾਨਾਂ ਨੇ ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਮੁੜ ਤੋਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿੱਥੇ ਕਿਸਾਨਾਂ ਨੇ ਮੋਦੀ ਸਰਕਾਰ ਤੇ ਨਿਸ਼ਾਨੇ ਵਿੰਨ੍ਹੇ, ਉਹਨਾਂ ਨਾਲ ਦੀ ਨਾਲ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੂੰ ਵੀ ਘੇਰਿਆ। ਉਹਨਾਂ ਕਿਹਾ ਕਿ ਅੱਜ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਸੌਂਪਿਆ ਜਾਣਾ ਸੀ ਤਾਂ ਜੋ ਉਹ ਆਉਣ ਵਾਲੇ ਮਾਨਸੂਨ ਸੱਤਰ ਵਿੱਚ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਸਕਣ। ਇਸ ਮੌਕੇ ਕਿਸਾਨਾਂ ਨੇ ਵਿਰੋਧੀ ਧਿਰ ਬਾਰੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਾਰੀ ਗੱਲ ਸਾਹਮਣੇ ਆ ਹੀ ਗਈ ਹੈ ਕਿ ਮੁੱਖ ਮੰਤਵ ਕੀ ਹੈ ਕਿ ਜਦੋਂ 384 ਦਿਨ ਜਿਹੜਾ ਅੰਦੋਲਨ ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਚੱਲਿਆ, ਕਿਸਾਨ ਜਥੇਬੰਦੀਆਂ ਦੇ ਨਾਲ ਇੱਕ ਸਮਝੌਤਾ ਹੋਇਆ 9 ਦਸੰਬਰ 2021 ਨੂੰ। ਉਸ ਸਮਝੌਤੇ ਤਹਿਤ ਹੀ ਇਹਨਾਂ ਨੇ ਉਹ ਜਿਹੜੇ ਬਿੱਲ ਸੀ, ਤਿੰਨ ਕਿਸਾਨ ਵਿਰੋਧੀ ਬਿੱਲ ਸੀਗੇ, ਤੇ ਉਹ ਬਿੱਲ ਜਿਹੜੇ ਸੀ ਉਹ ਰੱਦ ਨਹੀਂ ਕੀਤੇ, ਉਹ ਸਸਪੈਂਡ ਕੀਤੇ ਸੀ। ਔਰ ਉਦੋਂ ਬਾਅਦ 7 ਦਿਨ ਤੱਕ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕਰਕੇ ਸਾਰਾ ਫੈਸਲਾ ਕਰਕੇ ਵੀ ਜੇ ਸਰਕਾਰ ਇੱਕ ਵਾਰੀ ਇਹਨੂੰ ਸਸਪੈਂਡ ਕਰ ਰਹੀ ਆ, ਕੋਈ ਕਮੇਟੀ ਬਣਾ ਕੇ ਇਹਦਾ ਨਿਪਟਾਰਾ ਕਰਨਾ ਚਾਹੁੰਦੀ ਆ, ਤੇ ਸਾਨੂੰ ਇੱਕ ਵਾਰੀ ਇਹ ਅੰਦੋਲਨ ਨੂੰ ਸਸਪੈਂਡ ਕਰਨਾ ਚਾਹੀਦਾ। 16 ਦਸੰਬਰ 2021 ਨੂੰ ਲਗਭਗ 384 ਦਿਨ, 1 ਸਾਲ 19 ਦਿਨ ਬਾਅਦ ਅੰਦੋਲਨ ਜਿਹੜਾ ਸਸਪੈਂਡ ਹੋਇਆ। 3 ਸਾਲ ਹੋ ਗਏ ਆ, ਸਰਕਾਰ ਦੁਬਾਰਾ ਵੀ ਆ ਗਈ ਤੀਜੀ ਵਾਰੀ, ਸਰਕਾਰ ਨੇ ਉਸ ਗੱਲ ਨੂੰ ਕੋਈ ਗੌਲਿਆ ਨਹੀਂ। ਜਿਹੜਾ ਅੱਜ ਦਾ ਇਹ ਧਰਨਾ ਸੀਗਾ, ਹਿੰਦੁਸਤਾਨ ਪੱਧਰ ਦੇ ਉੱਤੇ ਜਿਹੜਾ 400 ਕਿਸਾਨ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਦਾ ਸਾਂਝਾ ਫਰੰਟ ਆ, ਜਿਹੜਾ ਐਸਕੇਐਮ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਉਹਨਾਂ ਨੇ 10 ਜੁਲਾਈ ਨੂੰ ਇੱਕ ਮੀਟਿੰਗ ਕੀਤੀ ਆ, 2024 ਨੂੰ ਹੁਣੇ ਹੀ। ਉਹਦੇ 'ਚ ਇਹ ਨੇਸ਼ਨ ਵਾਈਡ ਕਾਲ ਆ ਕਿ ਸਾਰੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਸੂਬਿਆਂ ਦੇ ਵਿੱਚ ਆਪਦੇ ਆਪਦੇ ਜਿਹੜੇ ਚੁਣੇ ਹੋਏ ਲੋਕ ਸਭਾ ਦੇ ਮੈਂਬਰ ਨੇ ਜਾਂ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਤੁਸੀਂ ਮੰਗ ਪੱਤਰ ਦੇਣੇ ਆ। ਤੇ ਅੱਜ ਅਸੀਂ ਮੰਗ ਪੱਤਰ ਦੇਣ ਲਈ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਵੱਖ-ਵੱਖ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ। ਬਾਹਰ ਡੇਢ ਘੰਟਾ ਬੈਠ ਕੇ ਸਾਰੇ ਮਸਲੇ ਸਾਂਝੇ ਕਰਕੇ ਹੁਣ ਡਿਪਟੀ ਕਮਿਸ਼ਨਰ ਨੂੰ, ਰਾਸ਼ਟਰਪਤੀ ਨੂੰ ਇਹ ਭੇਜਣ ਵਾਸਤੇ ਮੰਗ ਪੱਤਰ ਦੇ ਕੇ ਆਏ ਆ ਕਿ ਜੇ ਇੱਕ ਤਰ੍ਹਾਂ ਦਾ ਇਹ ਨੋਟਿਸ ਆ ਵੀ ਜੇ ਸਰਕਾਰ ਗੌਰ ਨਹੀਂ ਕਰ ਰਹੀ, ਲੋਕ ਸੁੱਤੇ ਨਹੀਂ ਹੋਏ, ਲੋਕ ਸਾਰੇ ਜਾਗਦੇ ਨੇ। ਪਹਿਲਾਂ ਵਾਲਾ ਜਿਹੜਾ ਕਿਸਾਨ, ਤੁਸੀਂ ਕਿਸਾਨ ਨੂੰ ਇੱਕ ਹਲ ਵਾਗ ਨਾ ਸਮਝੋ, ਕਿਸਾਨ ਚੇਤਨ ਆ। ਕਿਸਾਨ ਸਮਝਦਾ ਕਿ ਸਾਡਾ ਟੈਕਸਾਂ ਦਾ ਪੈਸਾ ਕਿੱਥੇ ਜਾ ਰਿਹਾ, ਸਾਡੀਆਂ ਸਬਸਿਡੀਆਂ ਕਿਹਨਾਂ ਦੇ ਢਿੱਡਾਂ 'ਚ ਜਾ ਰਹੀਆਂ ਨੇ। ਜਿਨ੍ਹਾਂ ਦੇ ਲੋਕਾਂ ਦੇ ਵੇਹਾਂ ਤੇ ਤੁਸੀਂ ਜਾ ਰਹੇ ਹੋ, ਉਹ 70 ਲੱਖ ਕਰੋੜ ਰੁਪਈਆ ਉਹਨਾਂ ਦਾ ਤੁਸੀਂ ਟੈਕਸ ਮਾਫ ਕੀਤਾ ਪਿਛਲੇ 10 ਸਾਲਾਂ 'ਚ। 16 ਲੱਖ ਕਰੋੜ ਰੁਪਈਆ ਤੁਸੀਂ ਉਹਨਾਂ ਦਾ ਮਾਫ ਕੀਤਾ। ਇਸੇ ਕਰਕੇ ਮਹਿੰਗਾਈ ਹੋਈ ਹੋਈ ਆ, ਇਸੇ ਕਰਕੇ ਹੀ ਸਾਰੀਆਂ ਖਾਣ ਪੀਣ ਦੀਆਂ ਤੇ ਜ਼ਰੂਰੀ ਵਸਤਾਂ ਜਿਹੜੀਆਂ ਤੇਲ, ਡੀਜ਼ਲ, ਪੈਟਰੋਲ ਸਾਰਾ ਕੁਝ ਮਹਿੰਗਾ ਹੋਇਆ ਹੋਇਆ। ਇਹ ਆਮ ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਕੱਢ ਕੇ ਕੁਝ ਧਨਾਢ 22-23 ਘਰਾਣਿਆਂ ਦੇ ਢਿੱਡਾਂ 'ਚ ਸਰਕਾਰ ਪਾ ਰਹੀ ਹੈ। ਅਸੀਂ ਇਸ ਕਰਕੇ ਸਰਕਾਰ ਨੂੰ ਆਮ ਲੋਕਾਂ ਦੀ ਸਰਕਾਰ ਨਹੀਂ ਮੰਨਦੇ। ਇਸ ਕਰਕੇ ਇਸ ਦਾ ਵਿਰੋਧ ਕਰਨ ਆਏ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਆਪਣੇ ਫੈਸਲੇ ਨਾ ਬਦਲੇ, ਤੁਸੀਂ ਬਹੁ ਗਿਣਤੀ ਤੋਂ ਘੱਟ ਗਿਣਤੀ ਦੀ ਸਰਕਾਰ ਬਣੇ ਹੋ। ਜੇ ਅਜੇ ਵੀ ਤੁਸੀਂ ਆਪਣੀਆਂ ਨੀਤੀਆਂ 'ਚ ਤਬਦੀਲੀ ਨਾ ਕੀਤੀ, ਆਉਣ ਵਾਲੇ ਸਮੇਂ 'ਚ ਇਕੱਲੇ ਕਿਸਾਨ ਨਹੀਂ, ਦੇਸ਼ ਭਰ ਦੇ ਲੋਕ ਆਮ ਜਿਹੜੇ ਆ ਇਹ ਸੰਗਠਨ ਹੋ ਕੇ ਤੇ ਤੁਹਾਡੇ ਵਿਰੁੱਧ ਲੜਨਗੇ ਤੇ ਤੁਹਾਨੂੰ ਰਾਜ ਭਾਗ ਛੱਡਣ ਲਈ ਮਜਬੂਰ ਕਰਨਗੇ।
ਜੇ ਉਹਨੇ ਮੰਗ ਨਹੀਂ ਮੰਨੀ ਤਾਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਪਹਿਲੀ ਵਾਰੀ ਸਾਰੀ ਦੁਨੀਆ ਦੇ ਸਾਹਮਣੇ ਕਿਸਾਨਾਂ ਤੋਂ ਮਾਫੀ ਮੰਗਣੀ ਪਈ ਆ। ਇਦੂੰ ਵੱਡੀ ਉਹਦੇ ਵਾਸਤੇ ਨਮੋਸ਼ੀ ਵਾਲੀ ਕੀ ਗੱਲ ਹੋ ਸਕਦੀ ਆ? ਕਿਉਂ ਨਹੀਂ ਮੰਨੀ? ਇਸ ਕਰਕੇ ਨਹੀਂ ਮੰਨੀ ਕਿਉਂਕਿ ਜਿਹੜੇ ਮੋਦੀ ਆ, ਮੋਦੀ ਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੇ ਦਬਾਅ ਥੱਲੇ ਚੱਲਦੀ ਸੀ। ਇਹ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਸੀ। ਹੁਣ ਇਹਦੀ ਕੋਈ ਪੋਜੀਸ਼ਨ ਕਮਜ਼ੋਰ ਹੋਈ ਆ ਔਰ ਲੋਕਾਂ ਨੇ ਇਸ ਨੂੰ ਸਬਕ ਸਿਖਾਇਆ, ਇਹਨੂੰ ਫੌੜੀਆਂ ਤੇ ਚੱਲਣ ਲਈ ਮਜਬੂਰ ਕੀਤਾ ਹੈਗਾ ਵਾ। ਤਾਂ ਇਹਨੂੰ ਸਿੱਖਣਾ ਚਾਹੀਦਾ ਹੈਗਾ ਵਾ ਕਿ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਮਸਲੇ ਹੱਲ ਕਰਨੇ ਆ।
ਸਾਥੀਓ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਪਿਛਲੀ 11 ਤਰੀਕ ਨੂੰ ਦਿੱਲੀ ਦੇ ਵਿੱਚ ਕੌਮੀ ਪੱਧਰ ਤੇ ਹੋਈ ਮੀਟਿੰਗ ਦੇ ਅਨੁਸਾਰ ਜਿਹੜਾ ਕੁੱਲ 400 ਦੇ ਕਰੀਬ ਜਥੇਬੰਦੀਆਂ ਨੇ ਕੀਤਾ ਸੀ, ਉਹਦੇ ਅਨੁਸਾਰ ਅਸੀਂ ਸਾਰੇ ਚੁਣੇ ਹੋਏ ਜਿਹੜੇ ਲੋਕ ਸਭਾ ਦੇ ਮੈਂਬਰ ਸੀ ਉਹਨਾਂ ਨੂੰ ਮੰਗ ਪੱਤਰ ਦੇਣਾ ਸੀ। ਉਹ ਮੰਗ ਪੱਤਰ ਵਿੱਚ ਇਹ ਦਰਜ ਹੈ ਜੋ ਕਿ ਸਾਡੇ ਨਾਲ ਦਿੱਲੀ ਕਿਸਾਨੀ ਅੰਦੋਲਨ ਚੁਕਾਉਣ ਵੇਲੇ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਸਿਰਫ ਉਹਨੂੰ ਯਾਦ ਕਰਾਉਣ ਲਈ ਕਿ ਤੁਸੀਂ ਸਾਡੇ ਨਾਲ ਉਹ ਕੀਤੀਆਂ ਹੋਈਆਂ ਜਿਹੜੇ ਵਾਅਦੇ ਨੇ ਉਹਨਾਂ ਨੂੰ ਪੂਰੇ ਕਰੋ, ਸਾਡੀਆਂ ਮੰਗਾਂ ਮੰਨੋ। ਅਗਰ ਤੁਸੀਂ ਮੰਗਾਂ ਨਹੀਂ ਮੰਨਦੇ, ਅਗਰ ਤੁਸੀਂ ਸਾਡੇ ਵਾਅਦਿਆਂ ਵੱਲ ਧਿਆਨ ਨਹੀਂ ਦਿੰਦੇ, ਅਗਰ ਤੁਸੀਂ ਸਾਡੀ ਗੱਲ ਨਹੀਂ ਸੁਣਦੇ, ਤਾਂ ਦੁਬਾਰਾ ਤੋਂ ਅਸੀਂ ਕਿਸਾਨ ਅੰਦੋਲਨ ਸ਼ੁਰੂ ਕਰਨ ਲਈ ਮਜਬੂਰ ਹੋਵਾਂਗੇ ਤੇ ਇਹਦੀ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਊਗੀ। ਤੇ ਇਸ ਦੇ ਲਈ ਅਸੀਂ ਲੋਕ ਸਭਾ ਮੈਂਬਰਾਂ ਨੂੰ ਅੱਜ ਮੰਗ ਪੱਤਰ ਦੇਣ ਆਏ ਸੀ। ਪਰ ਲੁਧਿਆਣੇ ਜ਼ਿਲ੍ਹੇ ਵਿੱਚੋਂ ਜਿਹੜਾ ਅਸੀਂ ਜਿਤਾਇਆ ਮੈਂਬਰ ਸੀਗਾ, ਜਿਹੜਾ ਕਿ ਬੜੀ ਮੁਸ਼ਕਲ ਨਾਲ ਥੋੜ੍ਹੀਆਂ ਵੋਟਾਂ 'ਤੇ ਜਿੱਤਿਆ, ਉਹਨੂੰ ਚੰਗੀ ਤਰ੍ਹਾਂ ਪਤਾ ਵੀ ਉਹ ਕਿਹਦੀਆਂ ਵੋਟਾਂ 'ਤੇ ਜਿੱਤਿਆ, ਤੇ ਉਹ ਸਾਡੇ ਨਾਲ ਸਵੇਰ ਤੋਂ ਵਾਅਦੇ ਕਰੀ ਜਾ ਰਿਹਾ ਤੇ ਉਹ ਆਪਣੇ ਨਿੱਜੀ ਕੰਮਾਂ ਦੇ ਵਿੱਚ ਮਸਰੂਫ ਹੈ। ਕਿਸੇ ਦੇ ਭੋਗ ਤੇ ਜਾਵੇ, ਅਸੀਂ ਨਹੀਂ ਰੋਕਦੇ, ਕਿਸੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਣਾ ਵਧੀਆ ਗੱਲ ਹੈ, ਪਰ ਕਿਸਾਨੀ ਅੰਦੋਲਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਦੁਬਾਰਾ, ਅਸੀਂ ਪਿਛਲੀ ਕਾਲ ਦਿੱਤੀ ਹੈ 16, 16, 17, 18 ਤਰੀਕ ਤੋਂ ਉਹਨਾਂ ਤੋਂ ਟਾਈਮ ਲੈ ਰਹੇ ਹਾਂ। ਉਹਨਾਂ ਨੇ ਵਾਰ-ਵਾਰ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਆਵਾਂਗੇ, ਉਹ ਨਹੀਂ ਆਏ। ਬੜੀ ਨਮੋਸ਼ੀ ਤੇ ਬੜੀ ਸ਼ਰਮ ਦੀ ਗੱਲ ਹੈ। ਉਹ ਕਿਹੜੇ ਮੂੰਹ ਨਾਲ ਸਾਨੂੰ ਦੁਬਾਰਾ ਇਹ ਕਹਿਣਗੇ ਅਸੀਂ ਤੁਹਾਡੇ ਨਾਲ ਹਾਂ? ਨਾਲ ਦਾ ਮਤਲਬ ਇਹ ਸੀ ਸਾਡੇ ਕੋਲੇ ਆਉਂਦੇ, ਸਾਡੀ ਗੱਲ ਸੁਣਦੇ, ਆਪਣੀ ਗੱਲ ਕਹਿ ਕੇ ਜਾਂਦੇ ਤੇ ਉਹ ਸਾਨੂੰ ਦੱਸਦੇ ਕਿ ਅਸੀਂ ਦਿੱਲੀ ਜਾ ਕੇ ਉੱਥੇ ਸੰਸਦ ਦੇ ਵਿੱਚ ਤੁਹਾਡੀ ਆਹ ਮੰਗ ਕਰਾਂਗੇ, ਆਹ ਤੁਹਾਡੀ ਗੱਲ ਉਠਾਵਾਂਗੇ ਤੇ ਬਿਲਕੁਲ ਤੁਹਾਡੇ ਨਾਲ ਖੜਾਂਗੇ। ਪਰ ਉਹ ਵੀ ਉਹਨਾਂ ਹੀ ਉਹੀ ਨਿਕਲੇ ਜਿਹੜੇ ਵਾਅਦੇ ਕੁਝ ਹੋਰ ਕਰਦੇ ਹੁੰਦੇ ਨੇ। ਜਿਵੇਂ ਮੋਦੀ ਤੇ ਗ੍ਰਹਿ ਮੰਤਰੀ ਇਹ ਕਹਿੰਦਾ ਰਿਹਾ, ਤੁਸੀਂ ਦੇਖਦੇ ਰਹੇ ਹੋ ਚੋਣ ਪ੍ਰਚਾਰ ਵੇਲੇ, ਇਹ ਤਾਂ ਭਾਈ ਚੋਣੋਂ ਕਾ ਜੁਮਲਾ ਥਾ। ਇਹਦਾ ਮਤਲਬ ਅਸੀਂ ਬੁੱਧੂ ਲੋਕ ਹਾਂ ਜਿਹੜੇ ਅਸੀਂ ਵੋਟਾਂ ਪਾ ਦਿੰਦੇ, ਤੁਹਾਨੂੰ ਚੁਣ ਲੈਂਦੇ ਹਾਂ, ਅਸੀਂ ਤੁਹਾਡੇ ਜੁਮਲੇ ਸੁਣ ਲਈਆਂ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਦੱਸਣ ਦੇ ਲਈ ਇਹ ਮੰਗ ਪੱਤਰ ਦੇਣ ਲਈ ਆਏ ਸੀ, ਜਿਹਦੇ ਵਿੱਚ ਸਾਡੀ MSP ਹੈ, ਕਿਸਾਨ ਮਜ਼ਦੂਰ ਖੇਤ ਮਜ਼ਦੂਰਾਂ ਦੀਆਂ ਜਿਹੜੀਆਂ ਉਜਰਤ ਤੈਅ ਕੀਤੀ ਗਈ ਹੈ, ਜਿਹੜੀ ਉਹਨਾਂ ਦੀ ਉਹ ਤਨਖਾਹ ਤੈਅ ਕੀਤੀ ਗਈ ਆ ਪੂਰੀ ਦੇਣ ਦੇ ਲਈ, ਕੰਮ ਦੇ ਘੰਟੇ ਠੀਕ ਕਰਨ ਦੇ ਲਈ, ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਗ ਪੱਤਰ ਵਿੱਚ ਦਰਜ ਨੇ। ਇਹਨੂੰ ਲੈ ਕੇ ਅਸੀਂ ਆਏ ਸੀ ਕਿ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿਸਾਨ ਅੰਦੋਲਨ ਚੁਕਾਉਣ ਵੇਲੇ, ਉਹ ਵਾਅਦੇ ਪੂਰੇ ਕਰੋ। 736 ਤੋਂ ਉੱਪਰ ਜਿਹੜੇ ਕਿਸਾਨ ਆਪਣੇ ਉਹਨਾਂ ਨੇ ਜਾਨਾਂ ਵਾਰੀਆਂ ਇਸ ਅੰਦੋਲਨ ਦੇ ਵਿੱਚ। ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਹੁਣੇ ਪਤਾ ਲੱਗਿਆ ਕਿ ਬਹੁਤ ਸਾਰੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਅਜੇ ਤੱਕ ਉਹ ਪੂਰਾ ਮੁਆਵਜ਼ਾ, ਉਹਨਾਂ ਨੂੰ ਉਹ ਪੂਰੇ ਬੈਨੀਫਿਟ ਨਹੀਂ ਮਿਲੇ ਤੇ ਸਾਡਾ ਸੰਯੁਕਤ ਕਿਸਾਨ ਮੋਰਚਾ ਇਹ ਮੰਗ ਕਰਦਾ ਹੈ ਕਿ ਜਿਸ ਪਰਿਵਾਰ ਨੂੰ ਇਹ ਉਹਦੇ ਬੈਨੀਫਿਟ ਜਿਹੜੇ ਸਰਕਾਰ ਨੇ ਕੀਤੇ ਸੀਗੇ, ਉਹ ਵਾਅਦੇ ਪੂਰੇ ਨਹੀਂ ਕੀਤੇ, ਉਹ ਸਾਡੇ ਨਾਲ ਮਿਲੇ, ਜਿਹਦਾ ਕਿਸੇ ਦਾ ਕੋਈ ਪਰਿਵਾਰ ਦਾ ਮੈਂਬਰ ਸ਼ਹੀਦ ਹੋਇਆ, ਤਾਂ ਕਿ ਅਸੀਂ ਅੱਗੇ ਡੀਸੀ ਮੈਂਬਰ ਮੈਡਮ ਨਾਲ ਮਿਲ ਕੇ ਉਹ ਪੂਰੀ ਗੱਲਬਾਤ ਕਰ ਸਕੀਏ। ਸੋ ਇਹ ਸਾਡੀ ਅੱਜ ਦੀ ਮੰਗ ਵਾ ਸੀ। ਅਗਲੀ ਗੱਲ ਸਾਡੇ ਨਾਲ ਕਰਨਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਿਸਾਨ ਅੰਦੋਲਨ ਦੁਬਾਰਾ ਸ਼ੁਰੂ ਕਰ ਸਕਦੇ ਹੋ, ਕੋਈ ਇਹਦਾ ਟਾਈਮ ਪੀਰੀਅਡ ਰੱਖਿਆ?
ਹਾਂਜੀ, ਇਹਦਾ ਟਾਈਮ ਇਹੀ ਹੈ ਜੀ, ਸਾਡੀਆਂ ਮੰਗਾਂ ਨਹੀਂ ਮੰਨਣਗੇ, ਟਾਈਮ ਤਾਂ ਕੋਈ ਨਹੀਂ, ਅਸੀਂ ਤਾਂ ਜਦੇ ਸ਼ੁਰੂ ਕਰ ਦੇਣਾ ਜਦੋਂ ਸਾਡੀ ਗੱਲ ਨਹੀਂ ਸੁਣੀ ਜਾਊਗੀ। ਕੋਈ ਟਾਈਮ ਨਹੀਂ ਹੁੰਦਾ ਅੰਦੋਲਨ ਸ਼ੁਰੂ ਕਰਨ ਦਾ। ਅੰਦੋਲਨ ਦਾ ਟਾਈਮ ਤਾਂ ਇਹ ਹੈ ਕਿ ਤੁਸੀਂ ਸਾਡੀ ਮੰਗ ਨਹੀਂ ਮੰਨਦੇ ਤਾਂ ਅੰਦੋਲਨ ਸ਼ੁਰੂ ਹੈ। ਹਾਂਜੀ, ਉਹ ਰਾਣਾ ਜੀ।